ਪਟਿਆਲਾ ਦੇ MLA ਅਜੀਤ ਪਾਲ ਸਿੰਘ ਕੋਹਲੀ ਨੇ ਪਟਿਆਲਾ ਦੇ ਖੰਡਾ ਚੌਂਕ ਤੋਂ ਲੈ ਕੇ ਇੱਕੀ ਨੰਬਰ ਪੁਲ ਦੇ ਨੀਚੇ ਬਣਨ ਜਾ ਰਹੀ ਨਵੀਂ ਸੜਕ ਦਾ ਰੀਬਨ ਕੱਟ ਕੇ ਕੀਤਾ ਉਦਘਾਟਨ। ਇਸ ਮੌਕੇ ਦੁਖਨਿਵਾਰਨ ਸਾਹਿਬ ਦੇ ਸਾਹਮਣੇ ਵਾਲੇ ਦੁਕਾਨਦਾਰ ਵੀ ਮੌਜੂਦ ਰਹੇ ਤੇ ਉਸ ਏਰੀਏ ਦੇ ਮੌਜੂਦਾ ਐਮਸੀ ਵੀ ਮੌਜੂਦ ਰਹੇ। ਦੁਕਾਨਦਾਰਾਂ ਨੇ MLA ਅਜੀਤ ਪਾਲ ਸਿੰਘ ਕੋਹਲੀ ਦਾ ਬੁੱਕੇ ਦੇ ਕੇ ਨਿੱਘਾ ਸਵਾਗਤ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ MLA ਨੇ ਕੀ ਕਿਹਾ, ਤੁਸੀਂ ਵੀ ਸੁਣੋ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਉਸੇ ਦੇ ਅਧੀਨ ਅੱਜ ਸ਼ਹਿਰ ਦੀ ਮੇਰੇ ਖਿਆਲ ਨਾਲ ਸਭ ਤੋਂ ਮੋਸਟ ਇੰਪੋਰਟੈਂਟ ਰੋਡ ਆਰਟਰੀ ਜਿਹੜੀ ਹੈ, ਉਹ ਖੰਡਾ ਚੌਂਕ ਤੋਂ ਲੀਲਾ ਭਵਨ ਚੌਂਕ ਦਾ ਜਿਹੜਾ ਇਹ ਸਪੈਨ ਸੀਗਾ, ਅੱਜ ਉਸ ਦਾ ਵੀ ਅਸੀਂ ਉਦਘਾਟਨ ਕੀਤਾ ਹੈ। ਤਿੰਨ ਕਰੋੜ ਪੈਂਤੀ ਲੱਖ ਰੁਪਇਆ ਇਸ ਸਟ੍ਰੈਚ ਦੇ ਉੱਤੇ ਲੱਗੇਗਾ। ਫਲਾਈਓਵਰ ਦਾ ਕੰਮ ਪਹਿਲਾਂ ਹੀ ਹੋ ਚੁੱਕਿਆ ਹੈ। ਤੁਸੀਂ ਦੇਖਿਆ ਵੀ ਫਲਾਈਓਵਰ ਦੋਨੋਂ ਸਾਈਡ ਦੇ ਉੱਤੇ ਸੜਕ ਬਣ ਚੁੱਕੀ ਹੈ ਜੀ। ਇਹ ਸੜਕ ਜਿਹੜੀ ਖੰਡਾ ਚੌਂਕ ਤੋਂ ਇੱਕੀ ਨੰਬਰ ਫਾਟਕ ਨੀਚੇ, ਨੀਚੋਂ ਦੀ ਫਿਰ ਵਾਪਸ ਇੱਥੇ ਖੰਡਾ ਚੌਂਕ ਤੇ ਆਏਗੀ, ਫਿਰ ਉੱਥੋਂ ਲੀਲਾ ਭਵਨ ਤੋਂ ਇੱਕੀ ਨੰਬਰ ਫਾਟਕ ਦੇ ਨੀਚੇ ਗਾਰਡਨ ਰਿਜ਼ੋਰਟ ਵਾਲਾ ਏਰੀਆ ਕਰਕੇ, ਫਿਰ ਉਹਦੇ ਆਪੋਜ਼ਿਟ ਨੀਚੇ ਜਿਹੜਾ ਹੈ ਗੁਰੂ ਨਾਨਕ ਜਿਹੜਾ ਇਹਨਾਂ ਨੇ ਜੱਗੀ ਜੀ ਨੇ ਲਗਾਇਆ ਉੱਥੇ ਜੰਗਲ, ਉਹਦੇ ਅੱਗੋਂ ਦੀ ਨਿਕਲ ਕੇ ਹੋਏ ਵਾਪਸ ਲੀਲਾ ਭਵਨ ਜਾਏਗੀ। ਸੋ ਜਿੱਥੇ ਲੋਕਾਂ ਨੂੰ ਜਿਹੜਾ ਦਿੱਕਤ ਆਈ, once again I sincerely apologize for the inconvenience caused, but ਜਿਹੜਾ ਹੈ ਹੁਣ ਸੜਕਾਂ ਦਾ ਮੌਸਮ ਵੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਬਚਾਅ ਹੈ ਬਰਸਾਤ ਤੋਂ, ਧੁੰਦ ਤੋਂ, ਤੇ ਇਹ ਕੰਡਿਊਸਿਵ ਐਟਮੋਸਫੇਅਰ ਹੈਗਾ, ਕੰਡਿਊਸਿਵ ਵੈਦਰ ਹੈ ਜਿਹੜਾ ਹੈ ਜਿੱਥੇ ਸੜਕਾਂ ਦਾ ਕੰਮ ਹੋ ਜਾਏਗਾ। ਔਰ ਦੁਖਨਿਵਾਰਨ ਸਾਹਿਬ ਵਾਲੀ ਵੀ ਗੱਲ, ਇਹਨਾਂ ਦੀ ਵੀ ਜਿਹੜੀ ਰੋਡ ਹੈਗੀ ਹੈ, ਕਿਉਂਕਿ ਇਹ ਮੇਨ ਜੰਕਸ਼ਨ ਸੀਗਾ, ਪਟਿਆਲਾ ਇੱਕ, ਪਟਿਆਲਾ ਦੋ ਤੋਂ ਲਾਈਨਾਂ ਪਾਣੀ ਦੀਆਂ ਇਕੱਠੀਆਂ ਹੋ ਕੇ ਅੱਗੇ ਜਾਣੀਆਂ ਸੀ। ਇਹ ਵੀ ਜਿਹੜਾ ਹੈ ਅੱਜ ਦੋ ਮਹੀਨੇ ਹੋ ਗਏ ਪੱਟਿਆ ਹੋਇਆ, ਦੁਕਾਨਦਾਰਾਂ ਨੂੰ ਖੇਚਲ ਰਹੀ ਹੈ, ਪਰ ਚਲੋ ਤੁਹਾਡਾ ਧੰਨਵਾਦ ਸਾਰਿਆਂ ਦਾ। ਸਿੰਗਲਾ ਸਾਹਿਬ ਆਓ, ਤੁਸੀਂ ਅੱਗੇ ਆਓ ਸਰ, ਤੁਹਾਡੀ ਤਾਂ ਵੇਟ ਕਰਦੇ ਰਹੇ ਅਸੀਂ।
ਉੱਪਰ ਸਾਹਿਬ, ਜਿੱਥੇ ਇੰਨੀਆਂ ਨਵੀਆਂ ਸੜਕਾਂ ਬਣ ਰਹੀਆਂ, ਉੱਥੇ ਲੋਕ ਆਪਣੇ ਨਿੱਜੀ ਫੰਕਸ਼ਨਾਂ ਦੇ ਲਈ ਸੜਕਾਂ ਨੂੰ ਤੋੜਿਆ ਜਾ ਰਿਹਾ, ਟੈਂਟ ਲਗਾਇਆ ਜਾਂਦਾ, ਕੋਈ ਚੇਤਾਵਨੀ ਦਓਗੇ? ਕਿਉਂਕਿ ਇੰਨਾ ਪੈਸਾ ਲੱਗ ਰਿਹਾ ਤੇ ਇਹ ਵੀ ਤੋੜੀ ਜਾਂਦੇ ਲੋਕ ਸੜਕ।
ਦੇਖੋ, ਮੈਂ ਸਰਕਾਰ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਪਬਲਿਕ ਸਾਥ ਨਾ ਦੇਵੇ। ਹੁਣ ਤੁਹਾਡੇ ਸਾਹਮਣੇ ਕਿੰਨੀ ਸਾਡੀ ਜਦੋਜਹਿਦ ਰਹੀ ਹੈ, ਕਿੰਨਾ ਸਾਨੂੰ ਮਿਹਨਤ ਕਰਨੀ ਪਈ ਇਸ ਮੁਕਾਮ ਤੱਕ ਆਉਣ ਲਈ, ਤੇ ਹੁਣ ਸੜਕ ਇਹ ਨਵੀਂ ਸੜਕ ਬਣਾ ਰਹੇ ਹਾਂ ਜੀ। ਜੇ ਕੱਲ੍ਹ ਇਸੇ ਨੂੰ ਕੋਈ ਪੱਟ ਦੇਗਾ ਆਪਣੇ ਨਿੱਜੀ ਸਵਾਰਥ ਵਾਸਤੇ, ਉਹਦੇ 'ਚ ਮੈਂ ਕੀ ਕਰ ਲਾਂਗਾ ਤੇ ਤੁਸੀਂ ਕੀ ਕਰ ਲਓਗੇ? ਉਹਨੂੰ ਜੁਰਮਾਨਾ ਦੇ ਦਿਆਂਗੇ, ਜੁਰਮਾਨਾ ਲਗਾ ਦਿਆਂਗੇ, ਉਹਦੇ ਤੇ ਕਾਰਵਾਈ ਕਰ ਦਿਆਂਗੇ, ਪਰ ਸੜਕ ਦਾ ਤਾਂ ਨੁਕਸਾਨ ਹੋ ਗਿਆ ਨਾ ਜੀ। ਸੋ ਇਸ ਤੋਂ ਗੁਰੇਜ਼ ਕਰਨ, ਨਾ ਹੋਣ ਇਹੋ ਜਿਹੀਆਂ ਚੀਜ਼ਾਂ ਤਾਂ ਪਬਲਿਕ ਹਿੱਤ ਵਾਸਤੇ ਅੱਛਾ ਹੁੰਦਾ ਜੀ।
ਸਰ, ਜਿਹੜੇ ਟੈਂਟ ਵਾਲਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਟੈਂਟ ਵਾਲੇ ਹੀ ਸੱਬਲ ਲੈ ਕੇ ਸੜਕ ਪੱਟ ਦਿੰਦੇ ਆ ਦੋ ਦਿਨ ਦੇ।
ਐਮਐਲਏ ਸਾਹਿਬ
ਸਰ ਕਿਹਾ ਜੀ, ਕੱਲ੍ਹ ਭੇਜੀ ਹੈ ਟੀਮ, ਭੇਜੀ ਹੈ ਉਹਨਾਂ ਕੋਲ, ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ ਕੰਮ ਕੀਤਾ ਜਾ ਰਿਹਾ ਜੀ।
ਸਰ, ਰਹਿੰਦੀਆਂ ਸੜਕਾਂ ਕਦੋਂ ਤੱਕ ਹੋ ਜਾਣਗੀਆਂ ਬਾਕੀ ਜਿਹੜੀਆਂ ਹੋਰ?
ਪੰਦਰਾਂ ਨਵੰਬਰ ਤੱਕ ਜੀ ਮੇਰਾ ਖੁਦ ਦਾ ਟਾਰਗੇਟ ਹੈ ਵੀ ਦੁਖਨਿਵਾਰਨ ਸਾਹਿਬ ਵਾਲਾ ਜਿਹੜਾ ਮੇਨ ਜੰਕਸ਼ਨ ਹੈ, ਇਹ ਪੰਦਰਾਂ ਨਵੰਬਰ ਤੱਕ ਹੋ ਜਾਏ ਸਾਡਾ।
ਐਮਐਲਏ ਸਾਹਿਬ ਤਾਂ ਕਿਉਂਕਿ ਮੌਸਮ ਬਦਲ ਰਿਹਾ ਹੈਗਾ, ਕੋਈ ਠੰਡ ਵੀ ਸ਼ੁਰੂ ਹੋ ਗਈ ਹੈ, ਉਸ ਤੋਂ ਬਾਅਦ ਸੜਕਾਂ ਬਣਨਗੀਆਂ ਨਹੀਂ, ਤੇ ਲੋਕ ਚਾਹੁੰਦੇ ਨੇ ਕਿ ਜਲਦੀ ਜਲਦੀ ਦਿਨ ਰਾਤ ਕੰਮ ਕਰਕੇ ਜਿਹੜੀਆਂ ਬਾਕੀ ਸੜਕਾਂ ਨੇ ਉਹਨਾਂ ਦਾ ਵੀ ਕਹਿੰਦੇ ਜਿਹੜਾ ਕੰਮ ਕੀਤਾ ਜਾਵੇ।
ਸਰ ਮੈਂ ਤੁਹਾਨੂੰ ਦੱਸਿਆ ਕਿ ਗੁਰਪੁਰਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਪਹਿਲਾਂ ਪਹਿਲਾਂ ਅਸੀਂ ਮੇਨ ਜਿਹੜਾ ਹੈ ਪੱਚੀ ਨਵੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਸੜਕਾਂ ਜਿਹੜੀਆਂ ਕਰ।
ਇੱਕ ਟ੍ਰੈਫਿਕ ਦੀ ਸਮੱਸਿਆ ਹੈ, ਟ੍ਰੈਫਿਕ ਕਰਮਚਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੇ ਵੀ ਜਿਹੜੇ ਸੜਕ ਦੇ ਉੱਪਰ ਨਜਾਇਜ਼ ਕਬਜ਼ੇ ਹੋਏ ਨੇ, ਰੇਹੜੀਆਂ ਫੜੀਆਂ ਵਾਲੇ ਜਾਂ ਗੱਡੀਆਂ ਵਾਲੇ ਪਾਰਕਿੰਗਾਂ ਕਰਦੇ ਨੇ, ਉਹਦੇ ਕਰਕੇ ਬੜੀ ਪਰੇਸ਼ਾਨੀ ਹੋ ਰਹੀ ਆ।
ਸਰ, ਇੱਕ ਪਟਿਆਲੇ ਦੀ ਇਤਿਹਾਸਕ ਸੜਕ।
ਆਮ ਲੋਕਾਂ ਨੂੰ ਉਹਦੇ ਵਿੱਚ ਵਿਸਣਾ ਪੈ ਰਿਹਾ, ਕਿਉਂਕਿ ਤੁਸੀਂ ਦੇਖੋਗੇ ਥਾਪਰ ਯੂਨੀਵਰਸਿਟੀ ਕੋਲੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਹੈਗਾ, ਉੱਥੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਲੋਕਾਂ ਨੂੰ ਨਿਕਲਣ ਲੱਗੇ, ਤਾਂ ਬਹੁਤ ਪਰੇਸ਼ਾਨੀ ਹੁੰਦੀ ਹੈਗੀ ਆ।
ਬ੍ਰਦਰ ਤੁਸੀਂ ਆਪ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ ਵੀ ਲੋਕਾਂ ਨੂੰ ਦਿੱਕਤ ਆ ਰਹੀ ਹੈ, ਤੇ ਜਿਹੜੇ ਰੇਹੜੀਆਂ ਵਾਲੇ ਨੇ ਉਹ ਕੋਈ ਮਹਾਰਾਸ਼ਟਰ ਜਾਂ ਉੜੀਸਾ ਤੋਂ ਆ ਕੇ ਤਾਂ ਲਗਾ ਨਹੀਂ ਰਹੇ, ਆਪਣੇ ਹੀ ਪਟਿਆਲੇ ਵਾਲੇ ਨੇ। ਜੇ ਲੋਕ ਸਾਥ ਦੇਣਗੇ ਸਾਡਾ, ਆਪਣੇ ਹੀ ਬੰਦੇ ਜਦੋਂ ਆਪਣਾ ਨੁਕਸਾਨ ਕਰਨ ਤੇ ਤੁਲੇ ਹੋਣ, ਫਿਰ ਅਸੀਂ ਜਿਹੜਾ ਹੈ
ਕਾਰਪੋਰੇਸ਼ਨ ਦੇ ਅਧਿਕਾਰੀ ਨਹੀਂ ਕਹਿੰਦੇ ਪ੍ਰੋਪਰ ਉੱਥੇ ਪਹੁੰਚ ਰਹੇ ਹੈਗੇ ਕਾਰਵਾਈਆਂ।
ਸਰ ਉੱਥੇ ਜਾ ਕੇ ਚੁਕਾਇਆ ਜਾਂਦਾ। ਕਿਉਂ ਨਹੀਂ ਜੀ? ਕਿੰਨੀਆਂ ਦਾ ਰੋਜ਼ ਕਾਰਵਾਈਆਂ ਹੁੰਦੀਆਂ ਨੇ, ਫਿਰ ਮੁੜ ਕੇ ਦੁਬਾਰਾ ਜਿਹੜਾ ਉੱਥੇ ਆ ਜਾਂਦੇ, ਦੋ ਦਿਨ ਦਾ ਅਸਰ ਹੁੰਦਾ, ਫਿਰ ਦੁਬਾਰਾ ਉੱਥੇ ਖੜ੍ਹ ਜਾਂਦੇ ਨੇ। ਮੈਂ ਤਾਂ ਸਿਰਫ ਰਿਕੁਐਸਟ ਕਰਾਂਗਾ ਤੁਹਾਡੇ ਵੱਲੋਂ ਵੀ ਉਹ ਨੌਬਤ ਹੀ ਨਾ ਆਵੇ ਜਿੱਥੇ ਸਾਨੂੰ ਕੋਰਸਿਵ ਐਕਸ਼ਨ ਲੈਣਾ ਪਵੇ।
ਐਮਐਲਏ ਸਾਹਿਬ, ਇੱਕ ਪਟਿਆਲੇ ਦੀ ਇਤਿਹਾਸਕ ਸੜਕ ਤੁਹਾਡਾ ਇੰਤਜ਼ਾਰ ਕਰ ਰਹੀ ਹੈ।
ਨਾ ਕਰਾਂਗੇ ਜੀ ਯਾਰ, ਉਹ ਵੀ ਉਹ ਮੇਰੇ ਉਹ ਮੇਰੇ ਵਾਸਤੇ ਮੇਰੇ ਐਮਐਲਏ ਸ਼ਿਪ ਦਾ ਸਭ ਤੋਂ ਵੱਡੀ ਚੁਣੌਤੀ ਹੈ ਜੀ।
ਐਮਐਲਏ ਸਾਹਿਬ ਕਰੋ।
ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਔਰ ਉਹ ਖੁਦ ਚਾਹੁੰਦੇ ਨੇ ਵੀ ਇਹਦਾ ਹੱਲ ਜਲਦ ਤੋਂ ਜਲਦ ਹੋਵੇ। ਕੁਝ ਟੈਕਨੀਕਲ ਪੇਚੀਦਗੀਆਂ ਨੇ ਜਿਹੜੀਆਂ ਸਾਨੂੰ ਬਾਏ ਦਾ ਬੁੱਕ ਜਿਹੜਾ ਲਾਅ ਹੁੰਦਾ ਨਾ ਜੀ, ਉਹਦੇ ਥਰੂ ਹੀ ਚੱਲ ਸਕਦੇ ਹਾਂ ਅਸੀਂ। ਇੱਕ ਇੱਕ ਮੈਂਡੇਟ ਦੇ ਅਕੋਰਡਿੰਗਲੀ ਹੀ ਅਸੀਂ ਕੰਮ ਕਾਰਵਾਈ ਕਰ ਸਕਦੇ ਹਾਂ। ਪਰਮਾਤਮਾ ਸੁੱਖ ਰੱਖੇ, ਉਹ ਹੋ ਜਾਏਗਾ ਜੀ, ਉਹ ਵੀ ਕਰਾਂਗੇ।
ਐਮਐਲਏ ਸਾਹਿਬ, ਇੱਕ ਪਟਿਆਲਾ ਦੀ ਐਂਟਰੀ ਦੀ ਗੱਲ ਕਰੀਏ, ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਉਸ ਸਮੇਂ ਉੱਥੇ ਘੋੜਿਆਂ ਲਗਾਏ ਗਏ ਸੀ, ਸੁੰਦਰੀਕਰਨ ਕੀਤਾ ਗਿਆ ਸੀ, ਪਰ ਅੱਜ ਹਾਲਾਤ ਦੇਖੋ ਤੁਸੀਂ, ਉੱਥੇ ਜਿਹੜੀਆਂ ਜਿਹੜੀਆਂ ਲਾਈਟਾਂ ਨੇ ਉਹ ਵੀ ਹੋ ਚੁੱਕੀਆਂ ਜੀ।
ਆਮ ਆਮ ਸੜਕਾਂ ਵਾਂਗੇ ਸੜਕ ਬਣੇਗੀ ਉਹ ਵੀ।
ਸਰ ਚੋਰੀ ਜਿਹੜੀ ਹੈ, ਹੁਣ ਅਸੀਂ ਚੋਰ ਫੜਦੇ ਹਾਂ, ਚੋਰ ਫੜ ਕੇ ਸਜ਼ਾ ਕੱਟ ਕੇ ਆ ਜਾਂਦਾ, ਵਾਪਸ ਆ ਕੇ ਚੋਰੀ ਕਰਦਾ ਹੈ ਨਾ ਜੀ। ਹੁਣ ਇਹਦੇ ਵਿੱਚ ਅਸੀਂ ਤਾਂ ਆਪਣੇ ਵੱਲੋਂ ਹਰ ਇੱਕ ਚੀਜ਼ ਹੁਣ ਸੜਕ ਬਣਾ ਰਹੇ ਹਾਂ, ਜੇ ਕਿਸੇ ਨੇ ਇਹਦੇ 'ਚ ਪੋਲ ਕੱਢ ਤੇ ਖਰਾਬ ਕਰਤਾ, ਇਹਦੇ 'ਚ ਸਾਡੇ 'ਚ ਦੋਸ਼ ਨਹੀਂ ਦੇ ਸਕਦੇ ਤੁਸੀਂ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਹਰ ਤਰੀਕੇ ਵਧੀਆ ਜਿਹੜਾ ਹੈ ਸ਼ਹਿਰ ਨੂੰ ਬਣਾ ਕੇ ਰੱਖੀਏ। ਅਸ- ਅਸੀਂ ਵੀ ਇੱਥੇ ਰਹਿੰਦੇ ਹਾਂ, ਸਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ। ਸਾਨੂੰ ਜਿਹੜਾ ਹੈ ਪਬਲਿਕ ਪਾਰਟਿਸਿਪੇਸ਼ਨ ਹਰ ਮਕਾਮ ਤੇ, ਹਰ ਮੋੜ ਦੇ ਉੱਤੇ ਸਾਨੂੰ ਪਬਲਿਕ ਦੀ ਹੈਲਪ ਚਾਹੀਦੀ ਹੁੰਦੀ ਹੈ, ਸਪੋਰਟ ਚਾਹੀਦੀ ਹੁੰਦੀ ਹੈ। ਅਸੀਂ ਫਿਰ ਉਹਨੂੰ ਤਿਆਰ ਕਰਾਂਗੇ, ਕੱਲ ਫਿਰ ਕੋਈ ਪੱਟ ਕੇ ਲੈ ਜਾਏਗਾ ਜੀ। ਸੋ we have to ਜਿਹੜਾ ਹੈਗਾ ਅਸੀਂ ਆਪਣੇ ਵੱਲੋਂ ਪੂਰਾ ਪ੍ਰਯਾਸ ਕਰ ਰਹੇ ਹਾਂ ਕਿ ਠੀਕ ਰਵੇ। ਲੋਕਾਂ ਨੂੰ ਵੀ ਉੱਥੇ ਜਿਹੜੇ ਆਲੇ ਦੁਆਲੇ ਵਾਲੇ ਨੇ, ਉਹਨਾਂ ਨੂੰ ਵੀ ਇੱਕ ਹੁੰਦਾ ਸੋਸ਼ਲ ਰਿਸਪੌਂਸਿਬਿਲਿਟੀ, ਉਹਦੇ ਤਹਿਤ ਉਹ ਵੀ ਦੇਖਣ ਵੀ ਸਾਡਾ ਆਲਾ ਦੁਆਲਾ ਜਿਹੜਾ ਹੈ ਉਹ ਠੀਕ ਰਵੇ, ਇੱਥੇ ਖਰਾਬੀ ਨਾ ਹੋਵੇ।
ਠੀਕ ਹੈ, ਠੀਕ ਹੈ ਜੀ।